ਹਾਂਜੀ ਮਿੱਤਰੋ, ਸਵਾਗਤ ਕਰਦੇ ਆ ਆਪਣੇ YouTube channel Gursewak farming vlogs 'ਚ। ਤੇ ਬਾਈ ਥੋੜੀ ਇੰਜਣ ਦੀ ਆਵਾਜ਼ ਆਊਗੀ, ਪਾਣੀ ਲਾਇਆ ਹੋਇਆ ਖੇਤ ਨੂੰ, ਇਗਨੋਰ ਕਰਿਓ। ਬਾਕੀ ਬਾਈ ਬੀਜਿਆ ਦੀ ਆਪਾਂ ਬਰਸੀਨ, ਹਾੜੂ ਬਰਸੀਨ ਦੀ ਕਿਤੇ ਕਿਤੇ ਘੱਟ ਹੋਇਆ ਤੇ ਕਿਤੇ ਕਿਤੇ ਵਧੀਆ। ਅੱਜ ਲਾਇਆ ਪਾਣੀ ਤੇ ਇਹਦੇ 'ਚ ਦੁਬਾਰਾ ਆਪਾਂ ਛਿੱਟਾ ਦੇਵਾਂਗੇ ਕਿ ਆਪਣਾ ਬਰਸੀਨ ਥੋੜਾ ਜਿਹਾ ਵਧੀਆ ਹੋਏ, ਡੰਗਰ ਭੁੱਖੇ ਨਾ ਮਰਨ। ਤੇ ਜੱਸ ਸਰਪੰਚ ਆਪਣੇ ਨਾਲ ਆ। ਬਾਕੀ ਬਾਈ ਉਧਰ ਵੀ ਇੱਕ ਯੂਟਿਊਬਰ ਲੱਗੇ ਹੋਏ ਨੇ ਪਾਣੀ ਲਾਉਣ, ਆਪਣੇ ਪਿੰਡ ਦੇ ਚੀਮਾ ਫਾਰਮ ਵਾਲੇ। ਤੇ ਜਿਹਦਾ ਜਿਹਦੀ ਇੰਜਣ ਚੱਲ ਰਿਹਾ। ਬਾਕੀ ਬਾਈ ਅੱਜ ਬਰਸੀਨ ਦਾ ਦੇ ਕੇ ਛਿੱਟਾ, ਵਿੱਚ ਜਵੀ ਪਾਈ ਆਪਾਂ ਤੇ ਸਰੋਂ, ਵਿੱਚ ਸਰੋਂ ਪਾਈ ਆ। ਇੱਕ ਵਾਰੀ ਦੁਬਾਰਾ ਉੱਪਰ ਪਾਣੀ ਲਾ ਕੇ ਪਤਲਾ ਪਤਲਾ ਨਾ ਛਿੱਟਾ ਦੇ ਦਾਂਗੇ ਤੇ ਦੁਬਾਰਾ ਉੱਗ ਖੜੂਗਾ। ਬਾਕੀ ਪਹਿਲੀ ਵਾਰ ਬੀਜਿਆ ਹੋਇਆ ਬਰਸੀਨ ਬਾਈ, ਛੇਤੀ ਹੋ ਜਾਂਦਾ ਹੁੰਦਾ। ਐਤਕੀ ਮੈਂ ਆਪ ਪਿੰਡ ਹੈ ਨਹੀਂ ਸੀਗਾ, ਇਸ ਕਰਕੇ ਮੈਂ ਛਿੱਟਾ ਨਹੀਂ ਦੇ ਪਾਇਆ। ਤੇ ਅੱਜ ਸੰਡੇ ਦੀ ਸੀਗੀ ਛੁੱਟੀ ਤੇ ਅੱਜ ਆਪਾਂ ਆਪ ਛਿੱਟਾ ਦੇਵਾਂਗੇ ਤੇ ਫੇਰ ਦਿਖਾਵਾਂਗੇ ਤੁਹਾਨੂੰ ਬਰਸੀਨ ਦੀ ਪੰਦਰਾਂ ਦਿਨ ਬਾਅਦ ਗਰੋਥ, ਕੀ ਗਰੋਥ ਹੁੰਦੀ ਆ। ਉੱਦਾਂ ਹੋਇਆ ਹੈਗਾ ਪਰ ਘੱਟ ਹੋਇਆ ਬਾਈ। ਤੇ ਬਾਕੀ ਰੇਹ ਵਾਲਾ ਸਪਰੇਅ ਵਾਲਾ ਕੰਮ ਆਪਣਾ ਹੈ ਨਹੀਂ, ਆ ਪਾਣੀ ਹੋਈ ਆ ਬਾਈ ਟੋਬੇ ਦਾ। ਜਿੰਨਾ ਛੇਤੀ ਇਹਦੇ ਨਾਲ ਹੁੰਦਾ ਉਨਾ ਛੇਤੀ ਕਾਸੇ ਨਾਲ ਨਹੀਂ। ਬਾਕੀ ਕਣਕਾਂ ਮਧਰੀਆਂ ਮਧਰੀਆਂ ਨੇ, ਆਹ ਸਾਈਡਾਂ ਵਾਲੀ ਆਪਣੇ ਕਣਕ ਦੇਖ ਸਕਦੇ ਹੋ, ਇਹਨੂੰ ਵੀ ਇਹੀ ਪਾਣੀ ਲੱਗਦਾ। ਬਾਕੀ ਸਰਪੰਚ ਸਾਹਿਬ ਦੇ ਮਗਰ ਵਿਊ ਸੋਹਣਾ ਆ ਰਿਹਾ, ਇਹ ਮੁੰਡਾ ਸੋਹਣਾ ਸੋਹਣਾ ਹੀ ਲੱਗਣ ਲੱਗ ਗਿਆ, ਆਪਣੇ ਪੋਸਟਰ ਤੇ ਇਹਦੀ ਫੋਟੋ ਆ। ਬਾਕੀ ਬਾਈ ਸਾਡੀ ਸਲਾਹ ਇਹਨੂੰ ਚੇਅਰਮੈਨ ਦੀ ਦੀਆਂ ਵੋਟਾਂ 'ਚ ਖੜਾਉਣ ਦੀ। ਆਲੇ ਦਾਲੇ ਦੇ ਸਾਰੇ ਪਿੰਡਾਂ ਨੂੰ ਬੇਨਤੀ ਆ ਕਿ ਬੰਦੇ ਸਾਡੇ ਨੂੰ ਵੋਟਾਂ ਪਾ ਕੇ ਚੇਅਰਮੈਨ ਬਣਾਇਆ ਜਾਵੇ। ਇਹਨੂੰ ਉੱਥੇ ਖੇੜੇ ਦਫ਼ਤਰ ਨਾ ਘੁੰਮਣ ਵਾਲੀ ਕੁਰਸੀ ਤੇ ਬਿਠਾਉਣਾ, ਹੱਥ ਜੋੜ ਕੇ ਪੋਜ਼ ਦੇ ਐਮਐਲਏ ਵਾਲਾ। ਬਾਕੀ ਮਿਲਦੇ ਆ ਬਾਈ ਤੁਹਾਨੂੰ ਅਗਲੇ ਵਲੋਗ 'ਚ। ਅੱਜ ਤੁਹਾਨੂੰ ਆਪਣੀ ਫਰੈਂਚ ਮੈਸਟੀਫ ਦੀ ਫੀਮੇਲ ਵੀ ਦਿਖਾਵਾਂਗੇ ਤੇ ਹਸਕੀ ਵੀ ਦਿਖਾਵਾਂਗੇ ਤੇ ਮੱਝਾਂ ਗਾਵਾਂ ਜਿਹੜੀਆਂ ਆਪਾਂ ਘਰੇ ਰੱਖੀਆਂ ਉਹ ਦਿਖਾਵਾਂਗੇ। ਬਾਕੀ ਬਾਈ ਵਲੋਗ ਨੂੰ ਸ਼ੇਅਰ ਕਰਦੇ ਕਰੋ, ਲਾਈਕ ਕਰਦੇ ਕਰੋ, ਕਮੈਂਟ ਕਰਦੇ ਕਰੋ। ਇੱਕ ਸਬਸਕ੍ਰਾਈਬ ਬਟਨ ਹੁੰਦਾ ਸਾਈਡ ਤੇ, ਉਹਨੂੰ ਜ਼ਰੂਰ ਦੱਬੋ। ਜੇ ਤੁਹਾਡੇ ਇੱਕ ਸਬਸਕ੍ਰਾਈਬ ਕਰਨ ਨਾਲ ਕਿਸੇ ਦਾ ਚੈਨਲ ਚੱਲਦਾ ਨਾ ਬਾਈ, ਕਰ ਦਿਆ ਕਰੋ, ਕਿਸੇ ਦੇ ਪੈਸੇ ਨਹੀਂ ਲੱਗਦੇ, ਸਗੋਂ ਦੂਜੇ ਨੂੰ ਰੁਜ਼ਗਾਰ ਮਿਲ ਜਾਂਦਾ। ਬਾਕੀ ਬਣੇ ਰਹੋ ਵਲੋਗ ਦੇ ਨਾਲ। ਬਾਕੀ ਬਾਈ ਬਰਸੀਨ ਹੁੰਦਾ ਆਪਣਾ ਦੋ ਤਿੰਨ ਤਰ੍ਹਾਂ ਦਾ ਬਰਸੀਨ ਹੁੰਦਾ।
ਇੱਕ ਤਾਂ ਹਾੜੂ ਹੋ ਗਿਆ, ਜਿਹੜਾ ਬਾਡਾਂ ਵਾਲਾ ਵੀ ਕਹਿ ਦਿੰਦੇ ਆ। ਬਾਕੀ ਦੋ ਤਿੰਨ ਤਰ੍ਹਾਂ ਦੀਆਂ ਹੋਰ ਵੈਰਾਈਟੀਆਂ ਹੁੰਦੀਆਂ, ਆਪਾਂ ਕਦੇ ਹੋਰ ਬੀਜੀ ਤਾਂ ਨਹੀਂ ਹੈਗੀ, ਆਪਾਂ ਹਾੜੂ ਹੀ ਬਰਸੀਨ ਬੀਜੀ ਦਾ। ਹਾਲਿਓਂ ਪਾਲੀ ਦੀ ਆ, ਡੰਗਰਾਂ ਵਾਸਤੇ ਚੰਗੀ ਹੁੰਦੀ ਆ, ਤੇ ਸਰੋਂ ਪਾਲੀ ਦੀ ਨਾਲੇ ਸਾਗ ਲੋਕਾਂ ਨੇ ਖਾਣਾ ਹੁੰਦਾ ਤੇ ਡੰਗਰ ਖਾ ਲੈਂਦੇ ਨੇ। ਬਾਕੀ ਬਾਈ ਜੱਸ ਕੋਈ ਇੱਕ ਝੋਟੀ ਵਿਕਾਊ ਆ, ਜੇ ਕਿਸੇ ਨੇ ਲੈਣੀ ਹੋਵੇ ਤਾਂ ਪਿੰਡ ਮੱਠੀ ਆ ਮੁੰਡੇ ਦਾ, ਇਹਦੇ ਨਾਲ ਗੱਲਬਾਤ ਕਰ ਸਕਦੇ ਹੋ। ਸੂਣ ਵਾਲੀ ਝੋਟੀ ਆ, ਇੱਕ ਲੱਖ ਪੰਜ ਹਜ਼ਾਰ ਡਿਮਾਂਡ ਕਰਦਾ ਤੇ ਬਾਕੀ ਮਾਣ ਤਾਂ ਮੌਕੇ ਤੇ ਹੋ ਜਾਊਗਾ। ਬਾਕੀ ਬੰਦਾ ਘੈਂਟ ਆ ਬਾਈ, ਇਹ ਸਾਡੇ ਪਿੰਡ ਦੇ ਸਾਬਕਾ ਸਰਪੰਚ ਵੀ ਰਹਿ ਚੁੱਕੇ ਨੇ। ਤੇ ਹੋਰ ਬਾਈ ਕੀ ਗੱਲਬਾਤ ਸੁਣਾਈਏ ਤੁਹਾਨੂੰ, ਚਲੋ ਕੋਈ ਨਾ ਅੱਗੇ ਵਲੋਗ 'ਚ ਮਿਲਦੇ ਆ। ਤੇ ਅੱਜ ਐਤਵਾਰ ਦਾ ਦਿਨ ਆ, ਅੱਜ ਆਪਾਂ ਵਲੋਗ ਬਣਾਉਣ ਤੇ ਹੀ ਆ। ਜੇ ਆਪਣੇ ਡੇਲੀ ਵਲੋਗ ਦੇਖਣੇ ਆ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ, ਜਿੱਦਾਂ ਦਾ ਕਹੋਗੇ ਉਦਾਂ ਦਾ ਵਲੋਗ ਆਊਗਾ। ਬਾਕੀ ਸੱਤ ਦਿਨ ਤਾਂ ਬਈ ਕੰਮ ਤੇ ਹੀ ਜਾਣਾ ਪੈਂਦਾ, ਐਤਵਾਰ ਦਾ ਦਿਨ ਹੁੰਦਾ ਜਦੋਂ ਘਰੇ ਹੋਈਏ। ਤੇ ਜੇ ਤੁਸੀਂ ਕਹੋਗੇ ਕਿ ਡੇਲੀ ਵਲੋਗ ਆਵੇ ਫਿਰ ਡੇਲੀ ਵੀ ਆਊਗਾ। ਬਾਕੀ ਪਿਆਰ ਦਿਖਾਏ ਕਰੋ, ਚੈਨਲ ਨੂੰ ਦੱਬ ਕੇ ਸਪੋਰਟ ਕਰ ਦਿਓ, ਮਿਲੀਅਨ ਮੂਲੀਅਨ ਸਬਸਕ੍ਰਾਈਬਰ ਕਰਾ ਦਿਓ ਇੱਕ ਵਾਰ, ਫੇਰ ਦੇਖਿਓ ਫੋਟੋਆਂ ਹੁੰਦੀਆਂ। ਠੀਕ ਆ ਸਰਪੰਚ ਸਾਹਿਬ ਕਹਦੇ ਮਾੜਾ ਜਿਹਾ, ਸਰਪੰਚਾਂ ਦੀ ਜ਼ਿਆਦਾ ਮੰਨੀ ਜਾਂਦੀ ਆ। ਗੁਲਾਬ ਸਿੱਧੂ ਨੇ ਪੰਗਾ ਲੈ ਲਿਆ ਤੁਹਾਡੇ ਨਾਲ। ਜੀ ਮਿੱਤਰੋ, ਸਾਡੇ ਪਿੰਡ ਮੱਠੀ ਦੀ ਸੁਖਨਾ ਲੇਕ ਚੈੱਕ ਕਰ ਸਕਦੇ ਹੋ। ਜਾਨਵਰ ਵੀ ਐ ਬਾਹਰਲੇ ਮੁਲਕਾਂ ਚੋਂ ਆ ਬੱਤਕਾਂ ਬਹਿੰਦੀਆਂ ਨੇ ਉਰੇ। ਬਾਕੀ ਸਾਡੇ ਪਿੰਡ ਦੇ ਬਾਈ ਵਿਊ ਤਾਂ ਘੈਂਟ ਆ। ਤੇ ਕਣਕ ਬੀਜੀ ਗਈ ਤੇ ਅੱਜ ਬਰਸੀਨ ਬੀਜ ਰਹੇ ਆ। ਅੱਧਾ ਖੇਤ ਭਰ ਚੁੱਕਿਆ ਪਾਣੀ ਦਾ, ਸਾਰਾ ਭਰ ਕੇ ਫਿਰ ਦਵਾਂਗੇ ਛਿੱਟਾ ਤੇ ਚੱਲਾਂਗੇ ਘਰ। ਤੁਹਾਨੂੰ ਫਰੈਂਚ ਮੈਸਟੀਫ ਡੌਗ ਦਾ ਸ਼ੌਂਕ ਕਰਾਵਾਂਗੇ। ਜੇ ਕਿਸੇ ਨੇ ਬੱਚਾ ਵੀ ਲੈਣਾ ਹੋਵੇ ਤਾਂ ਬਾਈ ਸੰਪਰਕ ਕਰ ਸਕਦਾ। ਪੈਂਤੀ ਹਜ਼ਾਰ ਦਾ ਮੇਲ ਆ ਤੇ ਪੱਚੀ ਹਜ਼ਾਰ ਦੀ ਫੀਮੇਲ ਆ। ਰਾਜੂ ਭਲਵਾਨ ਵਾਲੇ ਇੰਪੋਰਟ ਡੌਗ ਬੌਸ ਦੇ ਬੱਚੇ ਨੇ ਆਪਣੇ ਕੋਲ, ਤੇ ਜੇ ਕਿਸੇ ਨੇ ਲੈਣਾ ਹੋਵੇ ਤਾਂ ਆਪਣੇ ਭਰਾ ਨਾਲ ਸੰਪਰਕ ਕਰ ਸਕਦਾ। ਨੰਬਰ ਹੈ ਅਠਾਨਵੇਂ ਚੌਦਾਂ ਬਾਨਵੇਂ ਬਾਨਵੇਂ ਜ਼ੀਰੋ ਜ਼ੀਰੋ, ਨੋਟ ਕਰ ਲਿਓ, ਅਠਾਨਵੇਂ ਚੌਦਾਂ ਬਾਨਵੇਂ ਬਾਨਵੇਂ ਜ਼ੀਰੋ ਜ਼ੀਰੋ। ਜੀ ਮਿੱਤਰੋ ਕਰੋ ਚੈੱਕ ਫਿਰ, ਅੱਜ ਆਪਣੀ ਫਰੈਂਚ ਮੈਸਟੀਫ ਦੀ ਫੀਮੇਲ ਦੇ ਬੱਚੇ ਆਪਾਂ ਵਲੋਗ ਦੇ ਵਿੱਚ ਸ਼ੋਅ ਕਰਤੇ ਨੇ ਤੇ ਪੂਰੀ ਪ੍ਰੋਪਰ ਸ਼ੋਅ ਕੁਆਲਿਟੀ ਆ। ਫਾਦਰ ਦੀ ਫੋਟੋ ਮੈਂ ਵੀਡੀਓ 'ਚ ਲਾਉਂਗਾ। ਤੇ ਜਿੱਦਾਂ ਕਿ ਆਪਾਂ ਇੱਕ ਵਲੋਗ ਪਾਇਆ ਸੀ ਪਹਿਲਾਂ ਆਪਣੇ ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ, ਡੌਗ ਬਰੀਡਾਂ ਬਾਰੇ ਸੀਗਾ ਉਹ। ਤੇ ਬਾਕੀ ਬਾਈ ਫਰੈਂਚ ਦੇ ਐ ਟੌਪ ਕਲਾਸ ਬੱਚੇ ਆਏ ਆ, ਰਿੰਕਲ ਚੈੱਕ ਕਰੋ ਬੱਚਿਆਂ ਦੇ ਫੇਸ ਤੇ ਹੁਣੇ।
ਫੁੱਲ ਐਕਟਿਵ ਬੱਚੇ ਨੇ, ਇਹਨਾਂ ਨੇ ਦੁੱਧ ਪੀਤਾ ਪਿਆ ਤਾਂ ਟੋਰ ਨਾਲ ਸੁੱਤੇ ਪਏ ਆ। ਤੇ ਜਿਵੇਂ ਜਿਵੇਂ ਇਹਨਾਂ ਨੂੰ ਭੁੱਖ ਲੱਗਦੀ ਆ, ਆਪਦੀ ਮਾਤਾ ਕੋਲ ਪਹੁੰਚ ਜਾਂਦੇ ਨੇ। ਤੇ ਆਪਣੇ ਕੋਲ ਲੀਟਰ ਵਧੀਆ ਹੋ ਗਿਆ ਬਾਈ, ਸੁੱਖ ਸ਼ਾਂਤੀ ਨਾਲ ਬੱਚੇ ਹੋ ਗਏ ਸੀਗੇ ਤੇ ਅੱਜ ਇਹ ਹੋ ਗਏ ਨੇ ਉੱਨੀ ਉੱਨੀ ਵੀਹ ਵੀਹ ਦਿਨ ਦੇ ਬੱਚੇ ਹੋ ਚੁੱਕੇ ਨੇ। ਬਾਕੀ ਵਾਹਿਗੁਰੂ ਕਹਿ ਕੇ ਦੇਖਿਓ, ਬਾਬਾ ਨਜ਼ਰ ਤੋਂ ਬਚਾਵੇ। ਤੇ ਫੀਮੇਲ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਬੱਚਿਆਂ ਦੀ ਫਾਦਰ ਦੀ ਫੋਟੋ ਮੈਂ ਵਲੋਗ ਦੇ ਵਿੱਚ ਲਾਉਂਗਾ। ਹਾਂਜੀ ਮਿੱਤਰੋ, ਅੱਜ ਤੁਸੀਂ ਦੇਖ ਰਹੇ ਹੋ ਸਾਡੇ ਪਿੰਡ ਦੇ ਸਰਪੰਚਾਂ ਦੇ ਮੁੰਡੇ ਨੂੰ ਪਹਿਲੀ ਵਾਰ ਮੋਟਰਸਾਈਕਲ ਚਲਾਉਂਦੇ ਹੋਏ। ਸਾਰੇ ਪਿੰਡ ਸਾਡੇ ਨੇ ਪਹਿਲੀ ਵਾਰ ਦੇਖਿਆ ਬਾਈ ਇਹ ਬੰਦੇ ਨੂੰ ਸਪਲੈਂਡਰ ਚਲਾਉਂਦੇ।
ਆਹੋ, ਪਹਿਲੀ ਵਾਰ ਦੇਖਿਆ ਫਿਰ।
ਇਹ ਬੰਦਾ ਕਹਿੰਦਾ ਕਿ ਮੈਂ ਤਾਂ ਨਹੀਂ ਸਪਲੈਂਡਰ ਚਲਾਉਂਦਾ ਕਿ ਘਰ ਦੇ ਕੰਮ ਲਾ ਲੈਂਦੇ ਨੇ। ਮੋੜੋ ਆੜੀ ਇੱਧਰ ਨੂੰ। ਹੁਣ ਚੱਲੇ ਆ ਬਾਈ ਅਸੀਂ ਫਤਿਹਗੜ੍ਹ ਸਾਹਿਬ ਨੂੰ, ਤੇ ਫਤਿਹਗੜ੍ਹ ਸਾਹਿਬ ਅੱਜ ਲੰਗਰ ਚੱਲਦਾ ਪਿਆ ਉੱਥੇ, ਤੇ ਲੰਗਰ 'ਚ ਸੇਵਾ ਕਰਾਉਣ ਚੱਲੇ ਆ। ਪਿੰਡ ਦੇ ਮੁੰਡੇ ਗਏ ਹੋਏ ਨੇ ਤੇ ਹੁਣ ਸਾਡੀ ਵਾਰੀ ਆ। ਜਾਣਾ ਮੇਰੇ ਯਾਰ ਬੁੱਗੇ। ਕੱਲ ਪੱਟੀ ਤੇ ਪਟਾਇਕ ਸਿੱਧਾ ਫੈਰ ਮਾਰਦੇ, ਉਹਨਾਂ ਬੰਦਿਆਂ ਦੀ ਗਿਣਤੀ ਨਾ ਹੁੰਦੀ ਆ।
ਓਏ, ਅੱਗੇ ਕਾਹਦੇ ਨਾਲ ਕੀ ਮੇਜਰ ਨੇ।
ਵਿਊ ਚੈੱਕ ਕਰੋ ਬਾਈ, ਸਾਡੇ ਪਿੰਡ ਦੇ ਦਰਖਤ ਚੈੱਕ ਕਰੋ। ਮਿੱਤਰੋ, ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਸੀਗੇ ਤੇ ਬਾਈ ਅੱਜ ਤੀਹ ਤਰੀਕ ਆ, ਗਿਆਰ੍ਹਵਾਂ ਮਹੀਨਾ, ਤੇ ਸਾਹਮਣੇ ਤੁਸੀਂ ਠੰਡੇ ਬੁਰਜ ਦੇ ਦਰਸ਼ਨ ਕਰ ਸਕਦੇ ਹੋ। ਤੇ ਬਾਈ ਸ਼ਹੀਦੀ ਜੋੜ ਮੇਲ ਆ ਰਿਹਾ ਛੱਬੀ, ਸਤਾਈ, ਅਠਾਈ ਦਾ, ਤੇ ਲੰਗਰ ਲੱਗਣੇ ਸ਼ੁਰੂ ਹੋ ਜਾਣਗੇ ਵੀਹ ਤਰੀਕ ਤੋਂ ਬਾਅਦ। ਸਾਰੇ ਦੂਰ ਦੂਰ ਵਾਲੇ ਆ ਕੇ ਤਾਂ ਜਗ੍ਹਾ ਸਵਾਰਨ ਲੱਗ ਗਏ ਨੇ। ਤੇ ਬਾਕੀ ਤੁਹਾਨੂੰ ਕਰਾਉਂਦੇ ਆ ਦਰਸ਼ਨ ਅੱਗੇ।
ਸੰਗਤ ਬਹੁਤ ਆਈ ਆ ਬਈ ਅੱਜ ਤੇ ਟਿੱਕੀਆਂ ਦਾ ਲੰਗਰ ਚੱਲ ਰਿਹਾ। ਜੀ ਮਿੱਤਰੋ, ਫਤਿਹਗੜ੍ਹ ਸਾਹਿਬ ਆਪਾਂ ਪਹੁੰਚ ਗਏ ਸੀਗੇ ਤੇ ਸੇਵਾਦਾਰ ਹਨੀ ਸੇਠੀ ਇੱਥੇ ਖੜਾ, ਸੇਵਾ ਕਰਾ ਰਿਹਾ ਮੁੰਡਾ ਬਾਈ। ਤੁਹਾਨੂੰ ਇਹ ਫਤਿਹਗੜ੍ਹ ਸਾਹਿਬ ਹੀ ਮਿਲੂਗਾ।